ਜ਼ਿੰਦਗੀ 'ਚ ਜਿੰਨੀ ਮਰਜ਼ੀ ਕਾਹਲੀ ਕਰ ਲਓ ਬਾਈ ਜੀ, ਜਾਣਾ ਮੌਤ ਨੂੰ ਆ, ਹਨਾ? ਤੁਸੀਂ ਸੋਚ ਕੇ ਦੇਖੋ ਵੀ ਆਪਾਂ ਕਿੰਨਾ ਭੱਜ ਦੌੜ ਕਰਦੇ ਆਂ, ਕਿੱਥੇ ਜਾਣ ਵਾਸਤੇ? ਸਿਵਿਆਂ 'ਚ ਜਾਣ ਵਾਸਤੇ। ਐਂਡ ਆਪਣਾ ਸਿਵਿਆਂ ਦੇ ਵਿੱਚ ਹੁੰਦਾ ਹੈ। ਸੋ ਬਾਈ ਜੀ, ਕਾਹਲੀ ਨਾ ਕਰਿਆ ਕਰੋ। ਆਹ ਦੇਖ ਲਓ, ਆਹ ਦੇਖ ਲਓ, ਕਾਹਲੀ ਨਾ ਕਰਿਆ ਕਰੋ। ਕਾਹਲੀ ਕਰਕੇ ਜਾਣਾ ਕਿੱਥੇ ਹੈ? ਐਂਡ ਤੇ ਜਾਣਾ ਤਾਂ ਸਿਵਿਆਂ ਦੇ ਵਿੱਚ ਹੀ ਹੈ। ਆਹ ਦੇਖ ਲਓ ਕੀ ਹੋਊਗਾ ਕਾਰ ਦੇ ਨਾਲ। ਬਾਈ ਜੀ, ਜੇ 5-10 ਮਿੰਟ, 20 ਮਿੰਟ ਖੜ੍ਹ ਜਾਂਦਾ ਜਾਂ ਇਹ ਰਾਸਤਾ ਚੇਂਜ ਕਰ ਲੈਂਦਾ, ਤੇਲ ਹੀ ਸੀ ਵੱਧ ਤੇਲ ਲੱਗ ਜਾਂਦਾ ਜਾਂ ਟਾਈਮ ਥੋੜ੍ਹਾ ਜਿਹਾ ਵੇਸਟ ਹੋ ਜਾਂਦਾ ਤਾਂ ਹਨਾ, ਪਰ ਜ਼ਿੰਦਗੀ ਤਾਂ ਬਚ ਜਾਂਦੀ। ਆਹ ਦੇਖ ਲਿਓ, ਸਾਰਾ ਕੁਝ ਖਤਮ ਕਰਕੇ ਬਹਿ ਗਿਆ ਬੰਦਾ ਕੁਝ ਹੀ ਮਿੰਟਾਂ ਦੇ ਵਿੱਚ। ਸੋ ਬਾਈ ਜੀ, ਬਹੁਤੀ ਕਾਹਲੀ ਵੀ ਬੰਦੇ ਨੂੰ, ਕਿਉਂਕਿ ਮੰਨ ਲਓ ਜਿੰਨੀ ਮਰਜ਼ੀ ਰੇਸ ਲਾ ਲਓ, ਜਿੰਨੀ ਮਰਜ਼ੀ ਭੱਜ ਦੌੜ ਕਰ ਲਓ, ਰਾਸਤਾ ਤਾਂ ਉਹੀ ਹੈ, ਐਂਡ ਤੇ ਤਾਂ ਆਪਾਂ ਉੱਥੇ ਹੀ ਜਾਣਾ ਹੈ। ਫਿਰ ਜਦੋਂ ਉੱਥੇ ਜਾਣ ਵਾਸਤੇ ਇੰਨੀ ਕਾਹਲੀ ਕਾਹਨੂੰ ਯਾਰ, ਹਨਾ? ਹਾਥੀ ਦੀ ਚਾਲ ਚੱਲਿਆ ਕਰੋ ਵਧੀਆ, ਐਨ ਝੂਲ ਝੂਲ ਕੇ, ਹੌਲੀ ਹੌਲੀ। ਆਹ ਦੇਖ ਲਓ, ਆਹ ਮਿੰਟਾਂ ਸਕਿੰਟਾਂ ਦੇ ਵਿੱਚ ਬਾਈ ਜੀ ਪੂਰਾ ਪਰਿਵਾਰ ਹੀ ਇਹਨਾਂ ਦਾ ਖਿੰਡ ਗਿਆ, ਪੂਰਾ ਸਿਸਟਮ ਖਤਮ ਕਰ ਲਿਆ ਬੰਦਿਆਂ ਨੇ। ਬਚੋ ਇਹਨਾਂ ਚੀਜ਼ਾਂ ਤੋਂ ਬਾਈ ਜੀ। ਅੱਜ ਕੱਲ੍ਹ ਨਾ ਬਾਰਿਸ਼ ਦੇ ਦਿਨ ਨੇ, ਵੈਸੇ ਤਾਂ ਕਿਤੇ ਜਾਓ ਹੀ ਨਾ, ਆਪਦੇ ਘਰੇ ਰਹੋ ਜਿੰਨਾ ਵੱਧ ਤੋਂ ਵੱਧ ਹੋ ਸਕੇ। ਆਹ ਦੇਖਿਓ, ਹਜੇ ਐਂਡ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਘਰੇ ਰਿਹਾ ਕਰੋ। ਜੇ ਕਿਤੇ ਜਾਂਦੇ ਵੀ ਹੋ, ਬੜੀ ਸਾਵਧਾਨੀ ਦੇ ਨਾਲ, ਬੜੇ ਸ਼ਾਂਤਮਈ ਤਰੀਕੇ ਦੇ ਨਾਲ, ਬੜੇ ਸੋਹਣੇ ਢੰਗ ਦੇ ਨਾਲ ਜਾਇਆ ਕਰੋ ਬਾਈ ਜੀ। ਬਾਹਲੀ ਕਾਹਲੀ ਨਾ ਕਰਿਆ ਕਰੋ। ਬਾਹਲੀਆਂ ਕਾਹਲੀਆਂ ਕਰਕੇ ਜਾਣਾ ਕਿੱਥੇ? ਜਾਣਾ ਤਾਂ ਆਪਾਂ ਨੇ ਐਂਡ ਤੇ ਸਿਵਿਆਂ 'ਚ ਹੀ ਹੁੰਦਾ ਹੈ। ਆਹ ਦੇਖ ਲਓ, ਬੰਦੇ ਨੇ ਸਾਰਾ ਕੁਝ ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਅੱਖ ਝਪਕਦੀ ਸਭ ਕੁਝ ਖਤਮ ਹੋ ਗਿਆ ਬਾਈ ਜੀ, ਜ਼ਿੰਦਗੀ।